ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਸੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਅੱਜ ਜੋ ਅਕਾਲ ਪੁਰਖ ਪਿਤਾ ਪ੍ਰਮਾਤਮਾ ਭਗਤ ਕਬੀਰ ਜੀ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਨੇ, ਉਹ ਅੱਜ ਆਪਾਂ ਨੂੰ ਸਮਝਾਉਣਾ ਕਰਨਗੇ ਕਿ ਇੱਕ ਪ੍ਰਮਾਤਮਾ ਉਹ ਅਕਾਲ ਪੁਰਖ ਮੁਕਤੀ ਦੇਣ ਵਾਲਾ ਕਿਹਨੂੰ ਮੁਕਤੀ ਦਿੰਦਾ ਹੈ? ਚੁਰਾਸੀ ਲੱਖ ਜੂਨੀਆਂ ਨੂੰ ਮੁਕਤੀ ਦੇਣ ਵਾਲਾ ਉਸ ਪ੍ਰਭੂ ਦੀ ਮਿਲਾਪ ਦੀ ਗੱਲ ਕਰ ਰਿਹਾ। ਕੌਣ ਕਰ ਰਹੇ ਨੇ? ਭਗਤ ਕਬੀਰ ਜੀ। ਕੀ ਕਹਿ ਰਹੇ ਨੇ? ਉਹ ਅਕਾਲ ਪੁਰਖ ਪਿਤਾ ਪ੍ਰਮਾਤਮਾ ਮੁਕਤੀ ਦਾ ਦਾਤਾ ਹੈ, ਮੁਕਤੀ ਦਾ ਦਾਤਾ। ਹੁਣ ਗੁਰੂ ਪਿਆਰਿਓ, ਮੁਕਤੀ ਦੇ ਦਾਤੇ ਦੀ ਸਿਫਤ ਸਲਾਹ ਕਰਨੀ, ਬੰਦਗੀ ਕਰਨੀ, ਉਸ ਮਾਲਕ ਦੀ ਵਡਿਆਈ ਕਰਨੀ ਔਰ ਉਹਦੀ ਸੇਵਾ ਕਰਨੀ ਕੌਣ ਕਰਾ ਸਕਦਾ ਹੈ? ਇਹ ਕੌਣ ਕਰਾ ਸਕਦਾ ਹੈ? ਇਹ ਉਹਦੇ ਜਿਹੜੇ ਭਗਤ ਨੇ, ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਰੰਗੇ ਹੋਈਆਂ ਰੂਹਾਂ, ਭਗਤ, ਸੰਤ, ਜੋ ਇਸ ਮਾਰਗ ਤੇ ਚੱਲ ਕੇ ਖੁਦ ਉਹਨਾਂ ਨੇ ਮੁਕਤੀ ਪਾਈ ਹੈ, ਖੁਦ ਮੁਕਤ ਹੋਏ ਨੇ, ਆਪ ਉਹਨਾਂ ਨੇ ਸੇਵਾ ਕੀਤੀ ਹੈ, ਤਾਂ ਗੁਰੂ ਪਿਆਰਿਓ ਉਹੀ ਅੱਗੇ ਕਿਸੇ ਨੂੰ ਮੁਕਤ ਕਰਵਾ ਸਕਦੇ ਨੇ। ਆਓ ਗੁਰੂ ਪਿਆਰਿਓ, ਆਪਾਂ ਇਸ ਵਿਚਾਰ ਨੂੰ ਅੱਗੇ ਤੋਰੀਏ ਕਿ ਸਤਿਗੁਰ ਸਾਨੂੰ ਕੀ ਕਹਿਣਾ ਚਾਹੁੰਦੇ ਨੇ, ਕਿਵੇਂ ਸਾਨੂੰ ਮੁਕਤੀ ਮਿਲੇਗੀ, ਕਿਵੇਂ ਅਸੀਂ ਸਿਮਰਨ ਕਰੀਏ, ਕਿਵੇਂ ਮਾਲਕ ਦੀ ਬੰਦਗੀ ਕਰੀਏ। ਇਹ ਗੁਰੂ ਪਿਆਰਿਓ ਅੱਜ ਆਪਾਂ ਇਸ ਸੰਗਤ ਕਰਕੇ ਔਰ ਇੱਕ ਆਪਾਂ ਇੱਕ ਵੀਡੀਓ ਬਣਾ ਕੇ ਆਪਾਂ ਕੋਸ਼ਿਸ਼ ਕਰੀਏ ਕਿ ਕਿਸੇ ਦੀ ਕਿਸੇ ਦੇ ਪੱਲੇ ਇਹ ਗੱਲ ਪੈ ਜੇ ਕਿ ਮੈਂ ਮੁਕਤ ਕਿਵੇਂ ਹੋਵਾਂ। ਮੁਕਤ ਦਾ ਭਾਵ ਗੁਰੂ ਪਿਆਰਿਓ, ਅਸੀਂ ਜਨਮ ਮਰਨ ਕਟਾਉਣਾ, ਅਸੀਂ ਜੂਨੀਆਂ ਦੇ ਵਿੱਚ ਨਾ ਜਾਈਏ। ਆਹ ਕੌਣ ਕਰਾ ਸਕਦਾ ਹੈ? ਆਓ ਆਪਾਂ ਅੱਗੇ ਵਿਚਾਰ ਕਰਾਂਗੇ। ਇਹ ਤੋਂ ਪਹਿਲਾਂ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਆਪਾਂ ਆਗਿਆ ਲੈ ਲਈਏ, ਫਤਿਹ ਦੀ ਸਾਂਝ ਕਰੀਏ। ਗੱਜ ਕੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਆਓ ਗੁਰੂ ਪਿਆਰਿਓ, ਫਿਰ ਆਪਾਂ ਵਿਚਾਰ ਕਰੀਏ ਗੁਰੂ ਸਾਹਿਬ ਕੀ ਫਰਮਾਨ ਕਰਦੇ ਨੇ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਇੱਕ ਸੰਤ ਤੇ ਇੱਕ ਪਰਮਾਤਮਾ, ਇੱਕ ਸੰਤ ਅਤੇ ਇੱਕ ਪਰਮਾਤਮਾ। ਮੁਕਤੀ ਦੀ ਖਾਤਰ, ਮੁਕਤੀ ਲੈਣ ਵਾਸਤੇ ਸਾਨੂੰ ਕਿਹਦਾ ਪੱਲਾ ਫੜਨਾ ਪੈਣਾ ਹੈ? ਭਾਵ ਅਸੀਂ ਆਪਣਾ ਜਨਮ ਮਰਨ ਕਟਾਉਣਾ ਹੈ, ਜੂਨੀਆਂ 'ਚ ਅਸੀਂ ਨਹੀਂ ਜਾਣਾ ਹੈ। ਇਹ ਸਾਡਾ ਮੇਨ ਮਕਸਦ ਹੈ। ਇਸ ਬੰਦੇ ਦਾ ਚੁਰਾਸੀ ਲੱਖ ਜੂਨੀਆਂ ਦੇ ਵਿੱਚੋਂ ਮੇਰੇ ਮਾਲਕ ਨੇ ਜਾਂ ਪਿਤਾ ਪਰਮਾਤਮਾ ਨੇ ਇਸ ਜੀਵ ਨੂੰ ਕੱਢਿਆ ਹੈ ਤਾਂ ਕਾਹਦੇ ਵਾਸਤੇ ਕੱਢਿਆ? ਕਿ ਤੂੰ ਇਨਸਾਨੀ ਜਾਮੇ ਦੇ ਵਿੱਚ ਸਵਾਸ ਲੈ ਕੇ ਜਾ, ਬੰਦਗੀ ਕਰ ਔਰ ਤੂੰ ਮੁਕਤ ਹੋ ਜਾ। ਮੁਕਤ ਹੋਣ ਦਾ ਭਾਵ ਅਸੀਂ ਬਾਰ-ਬਾਰ ਜੂਨੀਆਂ ਦੇ ਵਿੱਚ ਨਾ ਜਾਈਏ, ਇਹ ਸਾਡਾ ਮੁੱਖ ਕੰਮ ਹੈ। ਹੁਣ ਗੁਰੂ ਪਿਆਰਿਓ, ਵਿਚਾਰ ਕਰੋ ਕਿ ਇਹ ਮੁਕਤੀ ਕੌਣ ਦਵਾ ਸਕਦਾ ਹੈ? ਵੈਸੇ ਤਾਂ ਸਾਨੂੰ ਸੂਝੀ ਹੈ ਹੀ ਨਹੀਂ। ਵੈਸੇ ਤਾਂ ਇਹ ਬੰਦਾ ਜੇ ਕੋਈ ਕਹੇ ਕਿ ਆਪਣੇ ਆਪ ਇਹ ਮੁਕਤੀ ਦਾ ਦਰਜਾ ਹਾਸਲ ਕਰ ਲੇਗਾ, ਨਹੀਂ ਕਰ ਸਕਦਾ। ਕਿਉਂ? ਸਾਨੂੰ ਉਸ ਜੋ ਸੰਤ ਹੈ, ਜੋ ਪਰਮਾਤਮਾ ਨੂੰ ਹਰ ਟਾਈਮ ਯਾਦ ਕਰਦਾ ਹੈ, ਜਿਨ੍ਹਾਂ ਨੇ ਮੁਕਤੀ ਦਾ ਦਵਾ ਦਰਵਾਜ਼ਾ ਪਾਇਆ ਹੈ ਜਾਂ ਮੁਕਤੀ ਦੇ ਦਰਵਾਜ਼ੇ ਦੇ ਵਿੱਚ ਐਂਟਰੀ ਹੋਏ ਨੇ, ਉਹਦਾ ਪੱਲਾ ਫੜਨਾ ਪੈਣਾ, ਉਹਦੀ ਉਹਦਾ ਪੱਲਾ ਫੜਨਾ ਪੈਣਾ, ਉਹਦੇ ਵਿਚਾਰ ਸੁਣਨੇ ਪੈਣਗੇ, ਉਹਦੀ ਸੰਗਤ ਕਰਨੀ ਪੈਣੀ ਹੈ ਸਾਨੂੰ, ਉਹਦੀ ਸੰਗਤ ਕਰਨੀ ਪੈਣੀ ਹੈ। ਇਸੇ ਕਰਕੇ ਗੁਰੂ ਪਿਆਰਿਓ, ਇਹ ਦੋਨੇ ਕੰਮ ਕੌਣ ਕਰਾ ਸਕਦਾ ਹੈ?
ਕੌਣ ਕਰਾ ਸਕਦਾ ਹੈ? ਦੇਖੋ, ਦੋਨਾਂ, ਇੱਕ ਸੰਤ ਹੈ, ਉਹ ਨਾਮ ਜਪਾ ਸਕਦਾ ਹੈ, ਨਾਮ ਦਾ ਰਸਤਾ ਦੱਸ ਸਕਦਾ ਹੈ, ਨਾਮ ਦੀ ਪਰਿਭਾਸ਼ਾ ਦੱਸ ਸਕਦਾ ਹੈ, ਨਾਮ ਕੀ ਹੈ, ਅਸੀਂ ਗੁਰੂ ਦੀ ਸੇਵਾ ਕਿਵੇਂ ਕਰਨੀ ਹੈ ਉਹ ਦੱਸ ਸਕਦਾ ਹੈ, ਸੰਗਤ ਦੇ ਵਿੱਚ ਕਿਵੇਂ ਬੈਠਣਾ ਹੈ ਉਹ ਸਾਨੂੰ ਭੇਦ ਦੇ ਸਕਦਾ ਹੈ, ਵਾਹਿਗੁਰੂ ਗੁਰਮੰਤਰ ਕਿਵੇਂ ਮਾਲਕ ਦੀ ਵਡਿਆਈ ਕਰਨੀ ਹੈ ਉਹਦਾ ਭੇਦ ਦੇ ਸਕਦਾ ਹੈ। ਜਦੋਂ ਅਸੀਂ ਉਸ ਸੰਤ ਦੇ ਪੂਰਨਾ ਤੇ ਚੱਲਾਂਗੇ, ਜੇ ਉਹ ਜਿਵੇਂ ਉਹ ਸਾਨੂੰ ਦੱਸਣਗੇ ਅਸੀਂ ਉਵੇਂ ਨਾਮ ਜਪ ਕੇ ਮਾਲਕ ਦੀ ਵਡਿਆਈ ਕਰਾਂਗੇ ਗੁਰੂ ਪਿਆਰਿਓ, ਤਾਂ ਫਿਰ ਉਹ ਵਡਿਆਈ ਤੇ ਮਾਲਕ ਨੇ ਖੁਸ਼ ਹੋਣਾ ਹੈ। ਮਾਲਕ ਨੇ, ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਖੁਸ਼ ਹੋਣਾ ਹੈ। ਖੁਸ਼ ਹੋ ਕੇ ਸਾਨੂੰ ਹਦਾਇਤਾਂ ਕੁਛ ਦਾਤਾਂ ਦੇਣੀਆਂ ਨੇ। ਹਰ ਰਸ, ਬ੍ਰਹਮ ਰਸ, ਅੰਮ੍ਰਿਤ ਰਸ, ਔਰ ਸਨ ਸਾਡੀ ਝੋਲੀ ਦੇ ਵਿੱਚ ਨਾਮ ਦੇ ਪੱਲੇ ਪਾਉਣਾ ਉਹਨੇ ਨਾਮ। ਇਹ ਕਿਹਨੇ ਕਰਵਾਇਆ? ਸੰਤਾਂ ਨੇ, ਸੰਤ ਜਨ, ਭਗਤ ਜਨ। ਕਿਉਂਕਿ ਰਾਮ ਸੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਕੀ ਕਹਿ ਰਿਹਾ ਮੇਰਾ ਮਾਲਕ? ਰਾਮ ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਹੁਣ ਸੰਤ ਨੇ ਇਹ ਤਰੀਕਾ ਦੱਸਤਾ, ਕਿਹੜਾ ਭੇਦ ਦੱਸਦੇ ਸਾਨੂੰ, ਰਾਮ ਕਹਿਣ ਮੇ ਭੇਦ ਹੈ, ਇਹ ਸਾਨੂੰ ਸੂਝੀ ਦੇਤੀ ਗੁਰੂ ਪਿਆਰਿਓ। ਹੁਣ ਅਸੀਂ ਮਾਲਕ ਦੀ ਵਡਿਆਈ ਕਰਨੀ ਆ, ਵਡਿਆਈ ਕਰਕੇ ਅਸੀਂ ਪਿਤਾ ਪਰਮਾਤਮਾ ਨੂੰ ਖੁਸ਼ ਕਰਨਾ ਹੈ, ਫਿਰ ਉਹਨੇ ਸਾਨੂੰ ਮੁਕਤੀ ਦੇਣੀ ਹੈ। ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਹੁਣ ਗੁਰੂ ਸਾਹਿਬ ਗੁਰਬਾਣੀ ਫਰਮਾਨ ਕਰ ਰਹੇ ਕਿ ਸੇਵਾ ਕੋ ਦੋਏ ਭਲੇ। ਹੁਣ ਦੋਨੇ ਚੰਗੇ ਨੇ। ਚੰਗੇ ਕਿਉਂ? ਉਹ ਅਕਾਲ ਪੁਰਖ ਪਿਤਾ ਪਰਮਾਤਮਾ, ਉਹ ਤਾਂ ਚੰਗਾ ਹੈ ਹੀ ਹੈ, ਔਰ ਫਿਰ ਉਹਦੇ ਜਿਹੜੇ ਸੰਤ ਨੇ ਉਹ ਵੀ ਚੰਗੇ ਹੋ ਜਾਂਦੇ ਨੇ, ਉਹ ਵੀ ਸੁੱਚੇ ਸੱਚੇ ਤੇ ਸੁੱਚੇ ਹੋ ਜਾਂਦੇ ਨੇ। ਇਹ ਮਾਰਗ ਸਾਨੂੰ ਪਿਤਾ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੀ ਹੋਈ ਰੂਹ ਹੀ ਸਾਨੂੰ ਮਾਰਗ ਦਿਖਾ ਸਕਦੀ ਹੈ ਗੁਰੂ ਪਿਆਰਿਓ।
ਤਾਂ ਆਪਾਂ ਇਹਨਾਂ ਗੱਲਾਂ ਤੇ ਅਮਲ ਕਰਨਾ ਹੈ, ਆਪਾਂ ਇਹਨਾਂ ਗੱਲਾਂ ਤੇ ਅਮਲ ਕਰਨਾ ਹੈ। ਜਿੰਨਾ ਚਿਰ ਅਸੀਂ ਅਮਲ ਨਹੀਂ ਕਰਦੇ, ਓਨਾ ਚਿਰ ਗੁਰੂ ਪਿਆਰਿਓ ਅਸੀਂ ਮੁਕਤੀ ਦਾ ਦਰ ਪ੍ਰਾਪਤ ਨਹੀਂ ਕਰ ਸਕਦੇ। ਸਾਨੂੰ ਵਾਰ-ਵਾਰ ਜੂਨੀਆਂ ਦੇ ਵਿੱਚ ਜਨਮ ਲੈਣਾ ਪੈਣਾ ਹੈ। ਵਾਰ-ਵਾਰ ਜਨਮ ਲੈਣੇ ਦਾ ਭਾਵ ਸਾਨੂੰ ਫੇਰ ਉਹ ਘੋਰ ਨਰਕਾਂ ਦੇ ਵਿੱਚ ਦੀ ਨਿਕਲਣਾ ਪੈਣਾ ਹੈ। ਫੇਰ ਸਾਨੂੰ ਉਲਟਾ ਨੌ ਮਹੀਨੇ ਲਟਕਣਾ ਪੈਣਾ ਹੈ। ਇਹ ਤਾਂ ਇਨਸਾਨੀ ਜਾਮੇ ਦੀ ਗੱਲ ਹੈ ਗੁਰੂ ਪਿਆਰਿਓ। ਜੇ ਮੇਰਾ ਮਾਲਕ ਸਾਡੇ ਤੇ ਤਰਸ ਕਰਦਾ ਹੈ, ਸਾਨੂੰ ਥੋੜ੍ਹਾ ਵਾਲਾ ਥੋੜ੍ਹੀ ਬਾਹਲੀ ਭਗਤੀ ਕੀਤੀ ਤੇ ਥੋੜ੍ਹਾ ਖੁਸ਼ ਹੋ ਜਾਂਦਾ ਹੈ ਔਰ ਸਾਨੂੰ ਫਿਰ ਉਹ ਮੁੜ ਇਨਸਾਨੀ ਜਾਮਾ ਦੇ ਦਿੰਦਾ ਹੈ, ਇਨਸਾਨੀ ਜਾਮਾ ਦੇ ਦਿੰਦਾ। ਇਹ ਤਾਂ ਇੱਕ ਇਸ ਜਾਮੇ ਦੀ ਗੱਲ ਕਰਦੇ ਹਾਂ ਆਪਾਂ, ਜੋ ਇਨਸਾਨ ਜੋ ਪੈਦਾ ਹੁੰਦੇ ਨੇ। ਭਾਵ ਇਹ ਤੋਂ ਬਾਅਦ ਆਪਾਂ ਹੋਰ ਝਾਤੀ ਮਾਰੀਏ, ਚੁਰਾਸੀ ਲੱਖ ਜੂਨੀਆਂ ਦੇ ਵਿੱਚ ਕਿੰਨੇ ਵੀ ਜੀਵ ਹੈ। ਜੇ ਅਸੀਂ ਉਪਰਾਲਾ ਕੋਸ਼ਿਸ਼ ਨਹੀਂ ਕੀਤੀ, ਜੇ ਅਸੀਂ ਸੰਤ ਮਹਾਂਪੁਰਸ਼ਾਂ ਦੀ ਗੱਲ ਨੂੰ ਨਹੀਂ ਮੰਨਿਆ। ਹੁਣ ਸੰਤ ਮਹਾਂਪੁਰਸ਼ ਕਿਹੜੇ ਨੇ? ਭਗਤ ਕਬੀਰ ਜੀ, ਜੋ ਆਪਾਂ ਨੂੰ ਅੱਜ ਹਦਾਇਤ ਕਰ ਰਹੇ ਨੇ, ਜੋ ਸਾਨੂੰ ਇਹ ਰਸਤਾ ਦਿਖਾ ਰਹੇ ਨੇ, ਜੋ ਸੂਝੀ ਦੇ ਰਹੇ ਨੇ, ਇਹਨਾਂ ਦੀ ਗੱਲ ਅਸੀਂ ਮੰਨਣੀ ਆ। ਜਦੋਂ ਇਹਨਾਂ ਦੀ ਗੱਲ ਮੰਨ ਲਈ ਤਾਂ ਪਰਮਾਤਮਾ ਦੀ ਗੱਲ ਮੰਨ ਲਈ। ਤਾਂ ਗੁਰੂ ਪਿਆਰਿਓ ਫਿਰ ਸਾਨੂੰ ਇਹ ਵਿਚਾਰ ਕਰਨੀ ਚਾਹੀਦੀ ਹੈ ਕਿ ਅਸੀਂ ਇਸ ਗੱਲ ਨੂੰ, ਇਹਨਾਂ ਦੀ ਗੱਲ ਨੂੰ ਮੰਨ ਕੇ ਭਗਤੀ ਦੇ ਰਾਹ ਤੇ ਚੱਲੀਏ। ਜ਼ਿਆਦਾਤਰ ਲੋਕ ਕੀ ਹੈ, ਕੁਰਾਹੇ ਪਏ ਹੋਏ ਨੇ। ਭਾਵ ਕਿਵੇਂ? ਹੁਣ ਭਗਤ ਕਬੀਰ ਜੀ ਅਗਲੀ ਪੰਕਤੀ 'ਚ ਫਰਮਾਨ ਕਰ ਰਹੇ ਨੇ, ਜਹ ਮਾਰਗ ਪੰਡਤ ਗਏ ਪਾਸੇ ਪਰੀ ਬਹੀਰ। ਕੀ ਕਹਿ ਰਹੇ ਨੇ? ਜਿਹੜੇ ਰਸਤੇ ਤੇ ਜਾਂ ਸੰਸਾਰ ਦੇ ਅੰਦਰ ਤੀਰਥ ਵਰਤ ਆਦਿਕ ਇਸ ਰਸਤੇ ਤੇ ਚੱਲ ਕੇ ਕੌਣ ਚੱਲਦੇ ਨੇ? ਹੁਣ ਜੋ ਲੋਕ ਦੇ ਜੋ ਸੇਵਾਦਾਰ ਨੇ, ਜੋ ਲੋਕ ਦੇ ਪੰਡਤ ਕਹਿ ਲਈਏ, ਜੋ ਅੱਜ ਦੇ ਆਪਾਂ ਜੋ ਸੰਤ ਆ ਜਿਹੜੇ ਆਪਣੇ ਟਾਈਟਲ ਲੱਗੇ ਨੇ ਉਹ ਕਹਿ ਦਈਏ, ਕਿਉਂਕਿ ਤਰ੍ਹਾਂ ਤਰ੍ਹਾਂ ਭਗਤ ਸੰਸਾਰ ਦੇ ਅੰਦਰ ਭਗਤੀ ਦਾ ਰਸਤਾ ਦੱਸ ਰਹੇ ਨੇ। ਕੋਈ ਕਹਿ ਰਿਹਾ ਤੀਰਥਾਂ ਤੇ ਜਾਓ, ਕੋਈ ਕਹਿ ਰਿਹਾ ਕੁਤ ਕਿਤੇ ਭੱਜੋ, ਰੱਬ ਉੱਥੇ ਮਿਲ ਜੇਗਾ, ਪਰਮਾਤਮਾ ਉੱਧਰ ਮਿਲ ਜੇਗਾ। ਪਰ ਨਹੀਂ ਗੁਰ ਪਿਆਰਿਓ, ਇੱਥੇ ਆਪਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਪੁੱਛਣਾ ਹੈ, ਅਸੀਂ ਗੁਰੂ ਦੀ ਮੱਤ ਲੈਣੀ ਹੈ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਕਬੀਰ ਜੈ ਮਾਰਗ ਪੰਡਤ ਗਏ, ਪਾਛੇ ਪਰੀ ਬਹੀਰ। ਬਹੀਰ ਦਾ ਮਤਲਬ ਭੀੜ। ਕਿੱਥੇ ਤੁਰੀ ਫਿਰਦੀ ਹੈ? ਕਰਮ ਕਾਂਡਾਂ ਦੇ ਵਿੱਚ। ਕਰਮ ਕਾਂਡਾਂ ਦੇ ਵਿੱਚ ਤੀਰਥ ਆਦਿਕ ਇਹਨਾਂ ਉੱਤੇ ਤੁਰੇ ਫਿਰਦੇ ਨੇ। ਤਾਂ ਗੁਰੂ ਪਿਆਰਿਓ, ਇਹ ਇੱਕ ਬੜਾ ਸੌਖਾ ਜਿਹਾ ਰਸਤਾ ਭਾਲ ਰਹੇ ਨੇ ਕਿ ਸੌਖਾ ਰਸਤਾ ਸਾਨੂੰ ਮਿਲ ਜੇ, ਪਰ ਇਹ ਰਸਤਾ ਬੜਾ ਔਖਾ ਹੈ, ਕਠਿਨ ਰਸਤਾ ਹੈ, ਬਹੁਤ ਔਖਾ ਰਸਤਾ ਹੈ ਗੁਰੂ ਪਿਆਰਿਓ। ਔਖਾ ਕਿਉਂ ਹੈ? ਕਿ ਅਸੀਂ ਹੁਕਮ ਦੇ ਆਦੀ ਨਹੀਂ ਹੈ, ਅਸੀਂ ਹੁਕਮ ਨਹੀਂ ਮੰਨਦੇ, ਹੁਕਮ ਮੰਨਣੇ ਸਾਨੂੰ ਆਦਤ ਨਹੀਂ ਹੈ, ਸੱਚ ਬੋਲਣੇ ਦੀ ਸਾਨੂੰ ਆਦਤ ਨਹੀਂ ਹੈ, ਸੱਚ ਸੁਣਨੇ ਦੀ ਸਾਨੂੰ ਆਦਤ ਨਹੀਂ ਹੈ, ਸੱਚੀ ਸੰਗਤ ਕਰਨ ਦੀ ਸਾਨੂੰ ਆਦਤ ਨਹੀਂ ਹੈ। ਸੱਚੀ ਸੰਗਤ ਕਿਹੜੀ ਹੈ? ਜਿੱਥੇ ਇੱਕ ਪ੍ਰਮਾਤਮਾ ਦੀ ਗੱਲ ਹੁੰਦੀ ਹੋਵੇ, ਕਿਸੇ ਬੰਦੇ ਦੀ ਵਡਿਆਈ ਨਹੀਂ, ਉਸ ਅਕਾਲ ਪੁਰਖ ਪਿਤਾ ਪ੍ਰਮਾਤਮਾ ਦੀ ਵਡਿਆਈ ਹੁੰਦੀ ਹੋਵੇ। ਅਸੀਂ ਹੁਕਮ ਮੰਨਣ ਦੇ ਆਦੀ ਹੋ ਜਾਈਏ, ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਿਹਾ ਉਹਨੂੰ ਅਸੀਂ ਮੰਨਣ ਦੀ ਕੋਸ਼ਿਸ਼ ਕਰੀਏ, ਫਿਰ ਤਾਂ ਇਹ ਰਸਤਾ ਬੜਾ ਸੌਖਾ ਹੈ, ਫਿਰ ਰਸਤਾ ਬੜਾ ਸੌਖਾ ਹੈ। ਪਰ ਜਿਹੜੇ ਰਸਤੇ 'ਤੇ ਸੰਸਾਰ ਤੁਰ ਰਿਹਾ ਹੈ, ਇਹ ਹੁਣ ਤਾਂ ਬੜਾ ਸੌਖਾ ਲੱਗ ਰਿਹਾ ਹੈ ਕਿ ਚਲੇ ਗਏ ਜੀ ਤੀਰਥਾਂ 'ਤੇ ਇਸ਼ਨਾਨ ਕਰਕੇ ਆ ਗਏ ਜਾਂ ਹੋਰ ਕਿਸੇ ਪਾਸੇ ਭੱਜ ਦੌੜ ਲਾ ਲਈ, ਅਸੀਂ ਰੱਬ ਨੂੰ ਯਾਦ ਕਰ ਲਿਆ, ਹੋ ਗਏ ਮੁਕਤ। ਨਹੀਂ ਹੋਣਾ, ਮੁਸ਼ਕਲ ਹੈ। ਕਿਉਂ ਮੁਸ਼ਕਲ ਹੈ? ਅਗਲੀ ਪੰਕਤੀ ਜੋ ਗੁਰੂ ਪਿਆਰੋ ਭਗਤ ਕਬੀਰ ਜੀ ਕਹਿ ਰਹੇ ਨੇ, ਉਹ ਕਹਿ ਰਹੇ ਨੇ ਇੱਕ ਅਵਘਾਟੀ, ਇੱਕ ਅਵਘਟ ਘਾਟੀ ਰਾਮ ਕੀ, ਇੱਕ ਅਵਘਟ ਘਾਟੀ ਰਾਮ ਕੀ, ਤੈ ਚੜ੍ਹ ਰਹਿਓ ਕਬੀਰ, ਤੈ ਚੜ੍ਹ ਰਹਿਓ ਕਬੀਰ। ਹੁਣ ਕਬੀਰ ਕਹਿੰਦਾ ਉਹ ਉਹ ਘਾਟੀ ਹੈ, ਬੜਾ ਔਖਾ ਰਸਤਾ ਹੈ। ਕਿਹੜਾ ਔਖਾ ਰਸਤਾ ਹੈ?
ਸਿਰਫ ਇਸ ਭੌਜਲ ਨੂੰ ਪਾਰ ਕਰਨਾ ਬੜਾ ਔਖਾ ਹੈ। ਇਹ ਰਸਤਾ ਇੱਕ ਸਾਡੇ ਅੰਦਰ, ਉਹ ਪਹਾੜੀ ਦੀ ਗੱਲ ਨਹੀਂ ਕਰ ਰਿਹਾ ਭਗਤ ਜੀ ਕਿ ਉੱਚੀ ਪਹਾੜੀ ਦੇਖ ਲਈ, ਉੱਤੇ ਚੜ੍ਹਨਾ ਬੜਾ ਔਖਾ ਹੈ। ਨਹੀਂ ਨਹੀਂ ਨਹੀਂ, ਬਾਹਰੀ ਤੌਰ 'ਤੇ ਪਹਾੜੀਆਂ ਦੀ ਗੱਲ ਨਹੀਂ ਹੈ। ਅਬ ਘਾਟੀ, ਘਾਟੀ ਮਤਲਬ ਕੀ ਹੈ? ਪਹਾੜੀਆਂ ਦਾ ਰਸਤਾ, ਟੇਢਾ ਮੇਢਾ ਰਸਤਾ, ਉਹ ਗੱਲ ਨਹੀਂ ਕਰ ਰਿਹਾ ਭਗਤ ਜੀ। ਭਗਤ ਜੀ ਕਹਿ ਰਹੇ ਨੇ ਕਿ ਤੂੰ ਇਸ ਭਵਜਲ ਨੂੰ ਪਾਰ ਕਰ ਲੇਗਾ ਤਾਂ ਇਸ ਘਾਟੀ 'ਤੇ ਚੜ੍ਹ ਗਿਆ। ਜੋ ਸਾਡੀ ਭਵਜਲ ਹੈ, ਨਾਭ ਘਾਟ ਤੋਂ ਲੈ ਕੇ ਸੁੰਨ ਘਾਟ ਤੱਕ ਜੋ ਰਸਤਾ ਹੈ ਸਾਡਾ, ਇਹ ਘਾਟੀ ਹੈ, ਇਹ ਬੜਾ ਉੱਚਾ ਰਸਤਾ ਹੈ, ਖੜ੍ਹੀ ਪਹਾੜੀ ਹੈ ਗੁਰੂ ਪਿਆਰਿਓ ਇਹ। ਔਰ ਇਹਦੇ ਵਿੱਚ ਰੁਕਾਵਟਾਂ ਬਹੁਤ ਆ, ਇਹਦੇ ਵਿੱਚ ਰੁਕਾਵਟਾਂ ਬਹੁਤ ਆ। ਇੱਥੋਂ ਨਾਭ ਘਾਟ ਤੋਂ ਲੈ ਕੇ ਸੁੰਨ ਘਾਟ ਆਉਣੇ ਤੱਕ ਬੜਾ ਸਫ਼ਰ ਕਰਨਾ ਬੜਾ ਔਖਾ ਹੈ। ਔਰ ਵੈਸੇ ਵੀ ਆਪਾਂ ਵਿਚਾਰ ਕਰੀਏ, ਇੱਥੇ ਭੀੜ ਬਹੁਤ ਹੈ। ਕਾਹਦੀ ਹੈ? ਫੁਰਨਿਆਂ ਦੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਤੰਗ ਰਸਤਾ ਬੜਾ ਹੈ। ਇਹ ਰਸਤੇ ਨੂੰ ਰਸਤੇ ਦਾ ਸਫ਼ਰ ਕਰਨਾ, ਜੇ ਇੱਥੇ ਅਸੀਂ ਸੁੰਨ ਘਾਟ 'ਤੇ ਪਹੁੰਚ ਗਏ ਤਾਂ ਇਹ ਘਾਟੀ ਨੂੰ ਅਸੀਂ ਪਾਰ ਕਰ ਲਿਆ। ਕਿਉਂ? ਕਬੀਰ ਜੀ ਕਹਿ ਰਹੇ ਨੇ, ਕਬੀਰ ਜੀ ਇੱਥੇ ਬੈਠੇ ਨੇ, ਇੱਕ ਅਬ ਘਾਟੀ, ਇੱਕ ਅਬ ਘਟ ਘਾਟੀ ਰਾਮ ਕੀ। ਇਹ ਰਾਮ ਪਰਮਾਤਮਾ ਦੇ ਦਰ 'ਤੇ ਜਾਣ ਦਾ ਇੱਕ ਰਸਤਾ ਹੈ। ਇਹ ਅਕਾਲ ਪੁਰਖ ਪਿਤਾ ਪਰਮਾਤਮਾ ਸੱਚਖੰਡ ਜਾਣ ਦਾ ਰਸਤਾ ਹੈ ਗੁਰੂ ਪਿਆਰਿਓ। ਇਹ ਰਸਤੇ 'ਤੇ ਚੱਲਣ ਵਾਸਤੇ ਸਾਨੂੰ ਚੌਂਕੜਾ ਲਾਉਣਾ ਪੈਣਾ ਹੈ, ਬੈਠਣਾ ਪੈਣਾ ਹੈ। ਖਾਲੀ ਜੋ ਪਿੱਛੇ ਆਪਾਂ ਵਿਚਾਰ ਕੀਤੀ ਹੈ, ਇੱਕ ਆਪਾਂ ਜੋ ਭਗਤੀ ਦੇ ਸਾਨੂੰ ਅਕਾਲ ਦੇ ਜਿਹੜੇ ਏਜੰਟ ਰਸਤੇ ਦਿਖਾ ਰਹੇ ਨੇ, ਉਹਨਾਂ 'ਤੇ ਚੱਲ ਕੇ ਅਸੀਂ ਇਸ ਮਾਰਗ 'ਤੇ ਨਹੀਂ ਪਹੁੰਚ ਸਕਦੇ। ਸਾਨੂੰ ਆ ਗੁਰਬਾਣੀ ਦਾ ਸਹਾਰਾ ਲੈਣਾ ਪੈਣਾ ਹੈ। ਗੁਰਬਾਣੀ ਦੇ ਵਿੱਚ ਜੋ ਭਗਤ ਜਿਨ੍ਹਾਂ ਨੇ ਰਸਤਾ ਤੈਅ ਕੀਤਾ ਹੈ, ਉਹ ਸਾਨੂੰ ਉਸ ਰਸਤੇ 'ਤੇ ਚੱਲਣਾ ਪੈਣਾ ਹੈ, ਉਹ ਤਰੀਕਾ ਅਪਣਾਉਣਾ ਪੈਣਾ ਹੈ। ਉਹ ਤਰੀਕਾ ਕੀ ਹੈ? ਸਿਮਰਨ। ਉਹ ਤਰੀਕਾ ਕੀ ਹੈ? ਸਿਮਰਨ। ਸਿਮਰਨ ਵਾਹਿਗੁਰੂ ਗੁਰਮੰਤਰ ਜਪ ਕੇ ਹੀ ਇਸ ਅਸੀਂ ਸਫ਼ਰ ਨੂੰ ਪਾਰ ਕਰ ਸਕਦੇ ਹਾਂ ਔਰ ਅਸੀਂ ਸੁੰਨ ਘਾਟ 'ਤੇ ਜਾ ਕੇ ਇੱਥੇ ਗੁਰੂ ਦੇ ਦਰ 'ਤੇ ਅਸੀਂ ਬੈਠ ਕੇ ਮੁਕਤੀ ਦਾ ਦੁਆਰਾ ਹਾਸਲ ਕਰ ਸਕਦੇ ਹਾਂ ਗੁਰੂ ਪਿਆਰਿਓ।
ਇਹ ਆਪਾਂ ਪਹਿਲਾਂ ਬਹੁਤ ਵਾਰੀ ਸਿਮਰਨ ਕਿਵੇਂ ਕਰਨਾ ਹੈ, ਕਾਫੀ ਪਹਿਲੇ ਵੀਡੀਓ ਪਾ ਰੱਖੀਆਂ ਨੇ, ਉਹ ਪਿੱਛੇ ਜਾ ਕੇ ਤੁਸੀਂ ਆਪਾਂ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਅਸੀਂ ਨਾਵ ਘਾਟ ਤੋਂ ਸਫ਼ਰ ਕਰਕੇ ਸੁੰਨ ਘਾਟ ਤੱਕ ਜਾਣਾ ਹੈ, ਜਿਹੜਾ ਕਿ ਵਾਹਿਗੁਰੂ ਗੁਰਮੰਤਰ ਜਹਾਜ਼ ਹੈ, ਉਹਨੂੰ ਅਸੀਂ ਜਹਾਜ਼ 'ਤੇ ਚੜ੍ਹ ਕੇ ਸਫ਼ਰ ਨੂੰ ਤੈਅ ਕਰ ਸਕਦੇ ਹਾਂ। ਵਾਹਿਗੁਰੂ ਗੁਰਮੰਤਰ, ਜਿਹੜਾ ਵਾਹਿਗੁਰੂ ਗੁਰਮੰਤਰ ਹੈ, ਇਹਨੂੰ ਜਪ ਕੇ ਫਿਰ ਜਿਹੜਾ ਵਾਹਿਗੁਰੂ ਨਾਮ ਜਹਾਜ਼ ਹੈ ਉਹ 'ਤੇ ਚੜ੍ਹ ਕੇ ਸਫ਼ਰ ਕਰਕੇ ਅਸੀਂ ਸੁੰਨ ਘਾਟ 'ਤੇ ਆ ਸਕਦੇ ਹਾਂ। ਫਿਰ ਇਹ ਸਮਝ ਲਓ, ਜਦੋਂ ਅਸੀਂ ਇੱਥੇ ਆ ਗਏ, ਇੱਥੇ ਬੈਠਣ ਲੱਗ ਗਏ, ਫਿਰ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਦਰਵਾਜ਼ੇ ਖੋਲ੍ਹਣੇ ਗੁਰੂ ਪਿਆਰਿਓ, ਫਿਰ ਉਹਨੇ ਸਾਨੂੰ ਮੁਕਤ ਕਰਨਾ ਹੈ। ਇੰਨਾ ਛੇਤੀ ਨਹੀਂ ਹੋਣ ਵਾਲਾ ਕੰਮ ਇਹ। ਵਿਚਾਰ ਤਾਂ ਗੁਰੂ ਪਿਆਰੇ ਬੜੀ ਲੰਬੀ ਹੋ ਜਾਂਦੀ ਹੈ, ਪਰ ਜ਼ਿਆਦਾ ਔਖਾ ਕੰਮ ਵੀ ਨਹੀਂ ਹੈ। ਸਿਰਫ ਹੁਕਮ ਮੰਨੈ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਈਸੀ। ਆਹ ਮਹਿਲ ਹੈ ਜਿਹੜਾ ਇੱਥੇ ਆਪਾਂ ਜਦੋਂ ਹੁਕਮ ਮੰਨਣ ਲੱਗ ਗਏ ਤਾਂ ਪ੍ਰਵਾਨ ਹੋ ਜਾਣਗੇ ਗੁਰੂ ਪਿਆਰੇ। ਤਾਂ ਇੰਨੇ ਕੁ ਵਿਚਾਰਾਂ ਜੋ ਅੱਜ ਕੀਤੀਆਂ ਨੇ ਮੇਰੇ ਮਾਲਕ ਨੇ ਕਰਵਾਈਆਂ ਨੇ। ਸਤਿਗੁਰ ਮਿਹਰਾਂ ਬਖਸ਼ਣ, ਸਿਰ 'ਤੇ ਮਿਹਰ ਭਰੇ ਹੱਥ ਰੱਖਣ। ਹੋਈਆਂ ਭੁੱਲਾਂ ਚੁੱਕਾਂ ਦਾਸ ਸੰਗਤ ਕੋਲੋਂ, ਅਕਾਲ ਪੁਰਖ ਪਿਤਾ ਪਰਮਾਤਮਾ ਕੋਲੋਂ ਮਾਫੀ ਮੰਗਦਾ ਹੈ, ਕਿਉਂਕਿ ਅਣਜਾਣ ਹੈ, ਸਾਨੂੰ ਕੁਛ ਪਤਾ ਨਹੀਂ ਹੈ ਕੀ ਕਰਨਾ ਕੀ ਨਹੀਂ। ਉਹ ਮੇਰਾ ਮਾਲਕ ਆਪ ਹੀ ਬੁਲਾ ਲੈਂਦਾ, ਆਪ ਹੀ ਕੁਛ ਕਰਾ ਲੈਂਦਾ ਹੈ। ਸਿਰਫ ਇੱਕ ਕੋਸ਼ਿਸ਼ ਕਰ ਰਿਹਾ, ਉਪਰਾਲਾ ਕਰ ਰਿਹਾ ਕਿ ਅਸੀਂ ਵੀ ਮੁਕਤੀ ਦਾ ਦੁਆਰਾ ਪਾ ਲਈਏ। ਤਾਂ ਸਤਿਗੁਰ ਮਿਹਰਾਂ ਬਖਸ਼ਣ, ਭੁੱਲਾਂ ਚੁੱਕਾਂ ਮਾਫ ਕਰਿਓ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।